ਮਨਪ੍ਰੀਤ ਕੌਰ।
ਕੀ ਗੱਲ ਕੀ ਹੋਈ ਘਟਨਾ?
ਸਰ, ਮੈਂ ਇੱਧਰੋਂ ਆਫਿਸ ਤੋਂ ਆ ਰਹੀ ਸੀ ਤਾਂ ਮੇਰੇ ਹੱਥ 'ਚੋਂ ਫੋਨ ਖੋਹਣ ਦੀ ਕੋਸ਼ਿਸ਼ ਕੀਤੀ, ਤਾਂ ਮੈਂ ਉਹਨਾਂ ਦੇ ਹੱਥ ਤੋਂ ਜਦੋਂ ਖੋਇਆ ਤਾਂ ਫਿਰ ਉਹਨਾਂ ਨੇ ਮੇਰੇ ਚਾਕੂ ਮਾਰਿਆ।
ਤੁਹਾਨੂੰ ਉਹਨਾਂ ਨੇ ਕਿਹਾ ਕੀ?
ਮੇਰੇ ਤੋਂ ਐਡਰੈਸ ਪੁੱਛਦੇ ਸੀਗੇ ਮਧੂ ਪਾਠਕ ਦਾ, I think.
ਤੇ ਕੈਸੇ ਬੰਦੇ ਕੈਸੇ ਸੀ?
ਸਰ, ਜ਼ਿਆਦਾ ਏਜ ਨਹੀਂ ਸੀਗੀ, ਯੰਗ ਪਰਸਨ ਹੀ ਸੀਗੇ।
ਕਾਹਤੇ ਸੀਗੇ?
ਬਾਈਕ ਤੇ ਸੀਗੇ ਸਰ, ਬਲੈਕ ਕਲਰ ਦੀ।
ਤੇ ਕਿੰਨੇ ਬੰਦੇ ਸੀਗੇ?
ਦੋ ਜਣੇ ਸਰ।
ਕਿੰਨੀ ਕੁ ਉਮਰ ਦੇ ਲੱਗਦੇ ਸੀਗੇ?
23।
ਤੁਹਾਡੇ ਚਾਕੂ ਕਿੱਥੇ ਮਾਰਿਆ?
ਸਰ, ਹੈਂਡ।
ਦਿਖਾਇਓ, ਦਿਖਾਓ ਤਾਂ। ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਅੱਜ ਆਹ ਜਿਹੜੀ ਮਧੂ ਪਾਠਕ ਨੂੰ ਗਲੀ ਜਾਂਦੀ ਤੁਸੀਂ ਦੇਖ ਰਹੇ ਹੋ, ਇਸ ਚੌਂਕ ਦੇ ਵਿੱਚ ਆਹ ਜਿਹੜੀ ਛੋਟੀ ਕੁੜੀ ਦੀ ਮੈਂ ਇੰਟਰਵਿਊ ਭੇਜੀ ਹੈ। ਇਹਦੇ ਕੋਲ ਦੋ ਬੰਦੇ ਸਪਲੈਂਡਰ ਮੋਟਰਸਾਈਕਲ ਤੇ ਆਏ, ਜਿਨ੍ਹਾਂ ਨੇ ਉਹਦੇ ਪਹਿਲਾਂ ਉਹਦੇ ਕੋਲ ਫੋਨ ਮੰਗਿਆ। ਫੋਨ ਮੰਗਣ ਤੋਂ ਬਾਅਦ ਉਹਨੇ ਨਾ ਨੁੱਕਰ ਕੀਤਾ, ਉਹਨਾਂ ਕਿਰਚ ਕੱਢ ਕੇ ਮਾਰੀ। ਤੇ ਸਾਰਿਆਂ ਅੱਗੇ ਬੇਨਤੀ ਕੀਤੀ ਹੈ, ਆਪਣਾ ਧਿਆਨ ਰੱਖੋ ਜ਼ਰੂਰ। ਤੇ ਜਿਹੜਾ ਵੀ ਓਪਰਾ ਬੰਦਾ ਹੁੰਦਾ ਹੈ ਕੋਈ ਨਾ ਕੋਈ, ਤਾਂ ਉਹਨੂੰ ਜ਼ਰੂਰ ਪੁੱਛੋ ਕਿੱਥੋਂ ਆਇਆ, ਕਿੱਥੇ ਚੱਲਿਆ। ਤੇ ਦੇਖੋ ਸਾਰੇ ਇੱਥੇ ਦੇਖੋ ਮੇਨ ਰੋਡ ਹੈ, ਸਾਰੇ ਪਾਸੇ ਚੱਲਦੀ ਰੋਡ ਹੈ। ਦੇਖੋ ਇੱਥੇ ਇਸ ਜਗ੍ਹਾ ਤੇ ਭਾਣਾ ਵਰਤਿਆ। ਤੇ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਵੀ ਸਾਰੇ ਜ਼ਰੂਰ, ਕਿਉਂਕਿ ਠੰਡ ਦਾ ਮੌਸਮ ਹੈ, ਸਾਰੇ ਘਰੇ ਰਹਿੰਦੇ ਆ, ਇਸ ਕਰਕੇ ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਉਹ ਪਲੀਜ਼ ਆਪਣੇ ਆਪਣੇ ਧਿਆਨ ਨਾਲ ਰਹਿਣ।